ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ। ਇੱਕ ਪਾਸੇ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਖੁਦ ਅਰਵਿੰਦ Kejriwal ਬੁਰੀ ਤਰ੍ਹਾਂ ਹਾਰੇ, ਮਨੀਸ਼ ਸਿਸੋਦੀਆ ਵੀ ਹਾਰੇ, ਜਤਿੰਦਰ ਜੈਨ ਨੇ ਜਿਹੜੇ ਉਹ ਵੀ ਹਾਰੇ। ਯਾਨੀ ਕਿ ਜਿਨ੍ਹਾਂ ਦੇ ਸਿਰ ਉੱਤੇ ਆਮ ਆਦਮੀ ਪਾਰਟੀ ਖੜ੍ਹੀ ਸੀ, ਜਿਹੜੇ ਕਰਤਾ ਧਰਤਾ ਸੀ, ਡਾਇਰੈਕਟਰ ਸੀ, ਨਿਰਮਾਤਾ ਸੀ ਪਾਰਟੀ ਦੇ, ਜੇਕਰ ਉਹਨਾਂ ਦੇ ਢੇਰ ਟੈਟੇਰੀ ਹੋ ਗਿਆ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਵੱਲੋਂ, ਤਾਂ ਪੰਜਾਬ ਦੇ ਵਿੱਚ ਕੀ ਬਣੇਗਾ? ਇਧਰ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਖੁਦ ਵੀ ਟੈਨਸ਼ਨ ਦੇ ਵਿੱਚ ਨੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਾਡਾ ਕੀ ਬਣੇਗਾ। ਜੇਕਰ ਦਿੱਲੀ ਦੇ ਵਿੱਚ ਇੰਨੇ ਕੰਮ ਕੀਤੇ ਨੇ ਜਾਂ ਨਹੀਂ ਕੀਤੇ, ਉਹ ਤਾਂ ਦਿੱਲੀ ਦੇ ਵੋਟਰਾਂ ਨੂੰ ਪਤਾ ਹੈ। ਲੇਕਿਨ ਪੁੱਠੀ ਗਿਣਤੀ ਕਿਵੇਂ ਸ਼ੁਰੂ ਹੋ ਗਈ ਹੈ? ਆਪਣੇ ਆਪ ਨੂੰ ਗਰੀਬ ਕਹਿਣ ਵਾਲਾ, ਆਪਣੇ ਆਪ ਨੂੰ ਆਮ ਕਹਿਣ ਵਾਲਾ, ਉਹ 11 ਸਾਲਾਂ ਦੇ ਵਿੱਚ ਕਿਵੇਂ ਖਾਸ ਬਣ ਗਿਆ? ਕਿਵੇਂ ਉਹ VIP ਬਣ ਗਿਆ? ਜਿਹੜਾ ਕਹਿੰਦਾ ਸੀ ਕਿ VIP ਸਹੂਲਤਾਂ ਨਹੀਂ ਲਵਾਂਗੇ, ਰੈੱਡ ਜਾਂ ਬਲੂ ਲਾਈਟ ਵਾਲੀ ਗੱਡੀ ਨਹੀਂ ਲਵਾਂਗੇ, ਜ਼ੈਡ ਸਿਕਿਉਰਿਟੀ ਸਾਡੇ ਵੱਲੋਂ ਨਹੀਂ ਲਈ ਜਾਵੇਗੀ, ਸਾਨੂੰ ਕਾਹਦਾ ਖਤਰਾ, ਸਾਨੂੰ ਤਾਂ ਲੋਕਾਂ ਨੇ ਰਾਜ ਭਾਗ ਦਿੱਤਾ ਹੈ, ਸਾਡੇ ਸਿਰ ਉੱਤੇ ਮੁੱਖ ਮੰਤਰੀ ਵਾਲਾ ਤਾਜ ਰੱਖਿਆ ਹੈ, ਪਰ ਅਸੀਂ ਤਾਂ ਜਨਤਾ ਵਿੱਚ ਵਿਚਰਾਂਗੇ। ਲੇਕਿਨ ਪਿਛਲੇ 11 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਵੱਲੋਂ ਅਜਿਹਾ ਨਹੀਂ ਕੀਤਾ ਗਿਆ, ਕਿਉਂਕਿ ਜਿਹੜੇ ਘਰ ਦੇ ਵਿੱਚ ਰਹਿ ਰਹੇ ਸੀ ਉਸ ਤੇ ਲਗਭਗ 54 ਕਰੋੜ ਰੁਪਈਆ ਖਰਚਾ ਆਇਆ। 8 ਏਕੜ ਦੇ ਵਿੱਚ ਫੈਲਿਆ ਹੋਇਆ ਉਹ ਘਰ ਹੈ, ਜਿਸ ਨੂੰ 7 ਸਟਾਰ ਜਾਂ 8 ਸਟਾਰ ਕਹਿ ਦਈਏ ਤੇ ਕੋਈ ਗੁਰੇਜ਼ ਨਹੀਂ ਹੈ। ਯਾਨੀ ਕਿ ਅਰਵਿੰਦ Kejriwal ਨੇ ਦਿੱਲੀ ਅਤੇ ਪੰਜਾਬ ਦੇ ਪੈਸਿਆਂ ਤੇ ਇੱਕ ਪਿਛਲੇ 11 ਸਾਲਾਂ ਦੇ ਵਿੱਚ ਇੱਕ VIP life ਜਿਹੜੀ ਹੈ ਸਪੈਂਡ ਕੀਤੀ। ਇਵਨ ਦੋ ਅਡਾਨੀ ਅਤੇ ਅੰਬਾਨੀ ਨੂੰ ਵੀ ਮਾਤ ਦੇ ਗਏ। ਯਾਨੀ ਕਿ 11 ਸਾਲਾਂ ਦੇ ਵਿੱਚ 54 ਕਰੋੜ ਰੁਪਏ ਖਰਚ ਦਿੱਤੇ ਆਪਣੇ ਘਰ ਦੇ ਰੈਨੋਵੇਸ਼ਨ ਤੇ। ਉਧਰੋਂ CBI, ਇਧਰੋਂ ਭਾਰਤੀ ਜਨਤਾ ਪਾਰਟੀ ਵਾਰ-ਵਾਰ ਪਲਟਵਾਰ ਕਰ ਰਹੀ ਹੈ। ED ਅਤੇ ED ਦੇ ਸਰਵਉੱਚ ਅਧਿਕਾਰੀ, CBI ਅਤੇ CBI ਦੇ ਸਰਵਉੱਚ ਅਧਿਕਾਰੀਆਂ ਵੱਲੋਂ ਉਹ 54 ਕਰੋੜ ਕਿਵੇਂ ਲਗਾਏ ਗਏ, ਕਿਸ ਤਰ੍ਹਾਂ 7 ਸਟਾਰ ਬਣਾਇਆ ਗਿਆ ਉਸ ਘਰ ਨੂੰ ਜਿੱਥੇ ਅਰਵਿੰਦ Kejriwal ਰਹਿੰਦੇ ਸੀ, ਉਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਇਧਰੋਂ ਭਾਰਤੀ ਜਨਤਾ ਪਾਰਟੀ ਨੇ ਕਹਿ ਦਿੱਤਾ ਹੈ ਕਿ ਸਾਡਾ ਮੁੱਖ ਮੰਤਰੀ ਉਸ ਘਰ ਦੇ ਵਿੱਚ ਨਹੀਂ ਰਹੇਗਾ ਜਿਸ ਨੂੰ ਸ਼ਾਹੀ ਮਹਿਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਆਪਦੇ ਮੁੱਖ ਮੰਤਰੀ ਵਾਸਤੇ ਇੱਕ ਛੋਟਾ-ਮੋਟਾ ਘਰ ਜਿਹੜਾ ਹੈ ਰੈਂਟ ਤੇ ਜਾਂ ਮੁੱਲ ਲੈ ਲਵਾਂਗੇ, ਜਿਹਦੀ ਕੀਮਤ ਕੋਈ ਕਰੋੜ 2 ਕਰੋੜ ਰੁਪਏ ਹੋਵੇ, ਲੇਕਿਨ ਅਜਿਹੇ ਘਰ ਦੇ ਵਿੱਚ ਨਹੀਂ ਰਹਿਣਗੇ।
ਜਿਸ ਦੇ ਵਿੱਚ ਲਗਜ਼ੂਰੀਅਸ ਲਾਈਫ ਸਪੈਂਡ ਕੀਤੀ ਗਈ ਹੋਵੇ ਅਰਵਿੰਦ Kejriwal ਵੱਲੋਂ। ਲੇਕਿਨ ਅਰਵਿੰਦ Kejriwal ਦਾ ਭਾਵੇਂ ਦੇਰ ਆਏ ਦਰੁਸਤ ਆਏ, ਕੱਚਾ ਚਿੱਠਾ ਤਾਂ ਬਾਹਰ ਆ ਗਿਆ ਹੈ। ਆਪਣੇ ਆਪ ਨੂੰ ਆਮ, ਆਪਣੇ ਆਪ ਨੂੰ ਗਰੀਬ, ਆਪਣੇ ਆਪ ਨੂੰ ਕਹਿਣ ਵਾਲਾ ਕਿ ਮੈਂ ਵੀਆਈਪੀ ਕਲਚਰ ਤੋਂ ਦੂਰ ਰਵਾਂਗਾ, ਲੇਕਿਨ 54 ਕਰੋੜ ਰੁਪਏ ਦੇ ਘਰ ਦੇ ਵਿੱਚ ਸਪੈਂਡ ਕੀਤੇ, ਜਿੱਥੇ ਟਾਇਲਾਂ, ਜਿੱਥੇ ਜਿਹੜੀਆਂ ਵਾਸ਼ਰੂਮ ਤੋਂ ਲੈ ਕੇ ਐਲਈਡੀਆਂ ਤੱਕ 10-10 ਲੱਖ ਰੁਪਏ ਦੀਆਂ ਐਲਈਡੀਆਂ ਅਰਵਿੰਦ Kejriwal ਦੇ ਬੱਚਿਆਂ ਅਤੇ ਅਰਵਿੰਦ Kejriwal ਦੇ ਮਾਤਾ ਪਿਤਾ ਵੱਲੋਂ ਦੇਖੀਆਂ ਗਈਆਂ। ਜਲਦੀ ਹੀ ਹੁਣ ਜਾਣਗੇ ਜੇਲ੍ਹ। ਧੰਨਵਾਦ।